ਅੱਜ Hoshiarpur 'ਚ ਸ਼੍ਰੀ guru ravidas tiger force ਦੇ ਆਗੂਆਂ ਨੇ ਭਾਜਪਾ ਦੇ ਗ੍ਰਹਿ ਮੰਤਰੀ Amit shah ਦਾ ਪੁਤਲਾ ਸਾੜਿਆ। ਮਾਮਲਾ Amit shah ਨੇ ਬਾਬਾ ਸਾਹਿਬ ਜੀ ਦੇ ਖਿਲਾਫ ਗਲਤ ਸ਼ਬਦ ਬੋਲੇ ਗਏ, ਉਸ ਦੇ ਵਿਰੋਧ 'ਚ ਪੰਜਾਬ ਭਰ 'ਚ Amit shah ਦੇ ਪੁਤਲੇ ਫੂਕੇ ਜਾ ਰਹੇ ਹਨ ਅਤੇ ਭਾਜਪਾ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤੁਸੀਂ ਵੇਖ ਰਹੇ ਹੋ jan punjabi news ਦੀ ਵਿਸ਼ੇਸ਼ ਰਿਪੋਰਟ।
ਸਾਡੇ ਹਾਲਾਤ, ਦਲਿਤ ਸਮਾਜ ਦੇ ਹਾਲਾਤ ਔਰ ਜਿੰਨੇ ਵੀ ਪਚਾਸੀ ਪਰਸੈਂਟ ਲੋਕ ਆ, ਉਹਨਾਂ ਦੇ ਹਾਲਾਤ ਇਹੀ ਰਹਿਣੇ ਆ। ਤੁਹਾਡੇ ਕੋਲ ਇੱਕ ਇੱਕ ਸੁਨਹਿਰੀ ਮੌਕਾ ਆ ਦੋ ਹਜ਼ਾਰ ਸਤਾਈ ਦੇ ਵਿੱਚ ਕਿ ਤੁਸੀਂ ਇਸ ਬੀਜੇਪੀ ਨੂੰ ਇਸ ਦੁਨੀਆ ਤੋਂ ਕੀ, ਇਸ ਭਾਰਤ ਦੇ ਵਿੱਚੋਂ ਔਰ ਪੂਰੇ ਵਰਲਡ ਦੇ ਵਿੱਚੋਂ ਖਤਮ ਕਰਤਾ ਜਾਵੇ। ਨਹੀਂ ਤਾਂ ਤੁਹਾਡੇ ਜਿਹੜੇ ਬੱਚੇ ਆ, ਤੁਹਾਡਾ ਰਿਜ਼ਰਵੇਸ਼ਨ ਆ, ਤੁਹਾਡਾ ਆਰਕਸ਼ਣ ਆ, ਇਹ ਬਿਲਕੁਲ ਸੁਰੱਖਿਅਤ ਨਹੀਂ। ਇੱਕ ਮੈਂ ਗੱਲ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਜੇ ਇਹਨਾਂ ਨੂੰ ਖਤਰਾ ਆ ਕਿਸੇ ਲੀਡਰ ਤੋਂ, ਸਿਰਫ ਸਿਰਫ ਇੱਕ ਲੀਡਰ ਆ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ। ਅਗਰ ਜੇ ਇਹਨਾਂ ਨੂੰ ਕਿਸੇ ਤੋਂ ਖਤਰਾ ਆ, ਕਿਸੇ ਕਿਤਾਬ ਤੋਂ ਖਤਰਾ ਆ, ਤਾਂ ਉਹ ਸਿਰਫ ਸਿਰਫ ਇੱਕੋ ਹੀ ਕਿਤਾਬ ਆ, ਉਹ ਹੈਗਾ ਭਾਰਤੀ ਸੰਵਿਧਾਨ। ਜੇ ਇਹਨਾਂ ਨੂੰ ਤੀਸਰਾ ਕਿਸੇ ਤੋਂ ਖਤਰਾ ਆ, ਉਹ ਹੈਗਾ ਸਾਡੀ ਰਿਜ਼ਰਵੇਸ਼ਨ, ਜਿਹਨੂੰ ਆਰਕਸ਼ਣ ਕਹਿੰਦੇ ਆ। ਆਰਕਸ਼ਣ ਇਸ ਲਈ ਆ ਕਿ ਜਿਹੜੀ ਬਰਾਬਰਤਾ ਜਿਹੜੀ ਆ, ਉਹ ਸਾਡੇ ਵਿੱਚ ਲੈ ਕੇ ਆਵੇ। ਜਿੱਥੇ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਸੀ, "ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।" ਉਹ ਜਿਹੜੀ ਪਰਮਪਿਤਾ ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਸੀ, ਉਹ ਮਾਨਵਰ ਕਾਂਸ਼ੀ ਰਾਮ ਜੀ ਦੇ ਤੱਕ ਔਰ ਜਿਹੜੀ ਬਾਬਾ ਸਾਹਿਬ ਨੇ ਉਹ ਸਾਰੀ ਜਿਹੜੀ ਆ ਪੂਰੀ ਕੀਤੀ ਆ ਇਸ ਭਾਰਤੀ ਸੰਵਿਧਾਨ ਨੂੰ ਬਣਾ ਕੇ। ਜੇ ਭਾਰਤੀ ਸੰਵਿਧਾਨ ਨਾ ਹੁੰਦੇ ਨੇ, ਜਿਹੜੇ ਘਰਾਂ 'ਚ ਬੈਠੇ ਲੋਕ ਅੱਜ ਸਾਨੂੰ ਦੇਖਦੇ ਆ ਸੋਸ਼ਲ media ਤੇ, ਉਹਨਾਂ ਨੂੰ ਵੀ ਇੱਥੇ ਆਉਣਾ ਚਾਹੀਦਾ ਸੀ ਕਿ ਭਾਰਤੀ ਸੰਵਿਧਾਨ ਕਰਕੇ, ਬਾਬਾ ਸਾਹਿਬ ਕਰਕੇ ਆਪਣੀਆਂ ਨੌਕਰੀਆਂ ਔਰ ਪੜ੍ਹ ਲਿਖ ਕੇ ਜਿਹੜੇ ਅਫਸਰ ਬਣੇ ਆ। ਜੇ ਭਾਰਤੀ ਸੰਵਿਧਾਨ ਨਾ ਰਿਹਾ ਤੇ ਤੁਸੀਂ ਵੀ ਨਹੀਂ ਰਹਿਣਾ, ਤੁਹਾਡੀਆਂ ਨੌਕਰੀਆਂ ਵੀ ਜਾਂਦੀਆਂ ਲੱਗਣੀਆਂ। ਇਸ ਕਰਕੇ ਮੈਂ ਆਪਣੇ ਬਹੁਜਨ ਸਮਾਜ ਨੂੰ ਬੇਨਤੀ ਕਰਦਾ ਕਿ ਜਿੱਥੇ ਇਹ ਦਲਾਲ ਤੁਹਾਨੂੰ ਦਿਸੇ, ਇਹਦੀ ਜਿੱਥੇ ਫੋਟੋ ਦਿਸੇ, ਜਾਂ ਇਹਦੇ ਜੁੱਤੀਆਂ ਮਾਰੋ ਜਾਂ ਇਹਦੀ ਫੋਟੋ ਪਾੜੋ, ਕਿਉਂਕਿ ਇਹ ਸਾਡਾ ਦਲਿਤ ਵਿਰੋਧੀ ਸਰਕਾਰ ਦੇ ਵਿੱਚ ਬੈਠਾ ਆ। bjp sarkar ਸਾਡੀ ਦਲਿਤ ਵਿਰੋਧੀ ਸਰਕਾਰ ਆ ਔਰ ਜਿੰਨੇ ਵੀ ਐਸਸੀ ਸਮਾਜ ਦੇ ਬੰਦੇ ਜਿਹੜੇ ਜਿੱਤ ਕੇ ਉਸ ਪਾਰਟੀ ਵਿੱਚ ਗਏ ਆ, ਸੈਂਟਰ 'ਚ ਗਏ ਆ, ਉਹਨਾਂ ਨੂੰ ਇਹਦੇ ਸਾਹਮਣੇ ਅਸਤੀਫਾ ਦੇਣਾ ਚਾਹੀਦਾ ਸੀ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਜੇ ਤੁਸੀਂ ਆਪਣਾ ਸੰਵਿਧਾਨ ਬਚਾਉਣਾ ਆ ਤੇ ਤੁਹਾਨੂੰ ਬੀਜੇਪੀ ਦਾ ਜਿਹੜਾ ਵਿਰੋਧ ਕਰਨੇ ਪੈਣਾ ਔਰ ਇਸ ਦਲਾਲ ਦੇ ਛਿੱਤਰ ਮਾਰਨੇ ਪੈਣੇ ਆ। ਮੈਂ ਕਹਿੰਦਾ ਕਿਸੇ ਭਰਾ ਕੋਲ ਕੋਈ ਜੁੱਤੀ ਜਾਤੀ ਹੈਗੀ, ਚੱਪਲ ਪਈ ਗਈ ਤੇ ਦੇ ਦਿਓ। ਪੁੱਤ ਦੇਈ ਜਰਾ ਚੱਪਲ, ਇੱਕ ਮਿੰਟ ਦੇਈ ਮੇਰਾ। ਆਹ ਦੇਖੋ, ਇਹ ਬੰਦਾ ਜਿਹੜਾ ਪੁੱਤਾ ਜਾ ਕੇ ਆ ਜਾ, ਆ ਜਾ।
ਆ ਕੁੜੀ ਨੂੰ ਮੋਹਰੇ ਕਰੋ, ਗਰੀਬ ਦੀ ਚੱਪਲ।
ਇਹ ਗਰੀਬ ਦੀ ਚੱਪਲ ਆ, ਗਰੀਬਾਂ ਦਾ ਹੱਕ ਖਾਧਾ ਇਸ ਬੰਦੇ ਨੇ। ਆਹ ਦੇਖੋ ਢਿੱਡ ਦਾ, ਇਹਦੇ ਵਿੱਚ ਕਿੰਨਾ ਕੁਛ ਗਰੀਬਾਂ ਦੇ ਹੱਕ ਜਿਹੜੇ ਵਿੱਚ ਲਕੋਏ ਹੋਇਆ, ਪੁਲ, ਗੱਡੀਆਂ, ਪਤਾ ਨਹੀਂ ਕੀ ਕੁਛ ਗਰੀਬਾਂ ਦੀ ਰਿਜ਼ਰਵੇਸ਼ਨ, ਆਰਕਸ਼ਣ। ਇਸ ਕਰਕੇ ਅਸੀਂ ਇਸ ਬੰਦੇ ਦੇ ਆਹ ਜੁੱਤੀ ਮਾਰਦੇ ਆ। ਤੂੰ ਸਾਡਾ ਦਲਿਤ ਵਿਰੋਧੀ ਬੰਦਾ ਆ, ਇਸ ਕਰਕੇ ਅਸੀਂ ਜੁੱਤੀ ਮਾਰਦੇ ਆ। ਜੇ ਇਸ ਬੰਦੇ ਨੇ ਅਸਤੀਫਾ ਨਾ ਦਿੱਤਾ, ਇਹ ਤੋਂ ਵੱਡਾ ਪ੍ਰਦਰਸ਼ਨ ਜਿਹੜਾ guru ravidas tiger force ਉਲੀਕੂਗੀ। ਸਾਡੇ ਰਾਸ਼ਟਰੀ ਪ੍ਰਧਾਨ, ਵਾਈਸ ਸਾਡੇ ਰਾਸ਼ਟਰ ਪ੍ਰਧਾਨ ਔਰ ਜ਼ਿਲ੍ਹਾ ਪ੍ਰਧਾਨ, ਹੋ ਬਹੁਤ ਸਾਰੀ ਪੂਰੀ ਸਮੁੱਚੀ ਟੀਮ, ਦੁਆਬਾ ਪ੍ਰਧਾਨ, ਅੰਬੇਡਕਰ ਯੂਥ ਜਿਹੜੀ ਆ, ਜਿਹੜੀ ਅੰਬੇਡਕਰ ਨੂੰ ਚਾਹਣ ਵਾਲੀ ਆ, ਉਹ ਸਾਰੀ ਇੱਥੇ ਪਹੁੰਚੀ ਆ, ਇਹਦੇ ਜੁੱਤੀਆਂ ਮਾਰ ਰਹੀ ਆ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਆ।
ਹੱਲੇ ਅੰਬੇਡਕਰ ਸਿਰਫ ਚੱਲਿਆ ਆ, ਹੱਲੇ ਦੌੜਨਾ ਬਾਕੀ ਆ। ਜਦੋਂ ਦੌੜ ਪਿਆ ਨਾ, ਉਦੋਂ ਮੇਰੇ ਖਿਆਲ ਦੇ ਵਿੱਚ ਜਿਹੜੇ ਇਹ ਲੋਕ ਮਨੂਵਾਦੀ ਸੋਚ ਵਾਲੇ ਆ, ਉਹਨਾਂ ਦਾ ਇਤਿਹਾਸ ਖਤਮ ਹੋ ਜਾਣਾ। ਇਸ ਕਰਕੇ ਕਹਿੰਦੇ ਹੁੰਦੇ ਆ, ਰਾਹਾਂ ਸੌਖੀਆਂ ਨਹੀਂ ਹੁੰਦੀਆਂ ਮਿਸ਼ਨ ਦੀਆਂ, ਸ਼ੇਰਾਂ ਵਰਗੇ ਜਿਗਰੇ ਬਣਾਉਣੇ ਪੈਂਦੇ ਆ। ਜੋ ਹੋਵੇ ਤਖਤੋਂ ਤਾਜ ਪਲਟਣਾ, ਪਹਿਲਾਂ ਆਪਣੇ ਸੀਸ ਤਲੀ ਤੇ ਟਿਕਾਉਣੇ ਪੈਂਦੇ ਆ। ਇਹ ਬਹੁਜਨ ਸਮਾਜ ਨੇ ਆਪਣਾ ਸੀਸ ਤਲੀ ਤੇ ਟਿਕਾਇਆ ਔਰ ਮੋਦੀ ਨੂੰ ਭਾਰਤ ਤੋਂ ਬਾਹਰ ਕਰਕੇ ਰਹਿਣਗੇ। jai bhim, ਜੈ ਭਾਰਤ, jai bhim, ਜੈ ਭਾਰਤ। Amit Shah ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ Hoshiarpur ਦੇ ਵਿੱਚ guru ravidas tiger force ਵੱਲੋਂ ਪੁਤਲਾ ਫੂਕਿਆ ਗਿਆ ਤੇ ਇੱਕ ਸੰਦੇਸ਼ ਦਿੱਤਾ ਗਿਆ, ਜਿਵੇਂ ਕਿ ਉਸ ਦੇ ਵਿੱਚ ਵੀ ਆਪਾਂ ਇਹ ਗੱਲ ਕਹੀ ਸੀਗੀ ਕਿ ਆਏ ਦਿਨ ਜਿਹੜੇ
ਬਿੰਦਰ ਸਿੱਧੇ ਹੋ।
ਆਏ ਦਿਨ ਜਿਹੜੇ ਲੋਕ ਹੈ, ਉਹ ਸਾਡੇ ਸਮਾਜ ਪ੍ਰਤੀ ਔਰ ਬਾਬਾ ਸਾਹਿਬ ਪ੍ਰਤੀ ਜਿਹੜੀ ਅੰਦਰ ਜਿਹੜੀ ਜ਼ਹਿਰ ਹੈ ਉਹਨੂੰ ਉਗਲਦੇ ਹੈ। ਤੇ ਉਸੇ ਤਰ੍ਹਾਂ ਜਿਹੜੀਆਂ ਇਹ ਸਰਕਾਰਾਂ ਆ, ਇਹਨਾਂ ਦੇ ਅੰਦਰ ਵੀ ਬਹੁਤ ਜ਼ਹਿਰ ਭਰਿਆ ਹੋਇਆ ਸਾਡੇ ਰਹਿਬਰਾਂ ਦੇ ਪ੍ਰਤੀ। ਸੋ ਉਹਦੀ ਜਿਹੜੀ ਇੱਕ ਲੜੀ ਦੇ ਤਹਿਤ ਭਾਰਤ ਦੇ ਗ੍ਰਹਿ ਮੰਤਰੀ Amit Shah ਵੱਲੋਂ ਬਾਬਾ ਸਾਹਿਬ ਜੀ ਬਾਰੇ ਇੱਕ ਜਿਹੜੀ ਟਿੱਪਣੀ ਗਲਤ ਕੀਤੀ ਗਈ ਕਿ ਅੰਬੇਡਕਰ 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 ਇੱਕ ਤੁਸੀਂ ਫੈਸ਼ਨ ਬਣਾ ਰੱਖਿਆ, ਜੇਕਰ ਇੰਨੀ ਵਾਰੀ ਰੱਬ ਦਾ ਨਾਮ ਲੈਂਦੇ ਤੇ ਤੁਹਾਨੂੰ ਰੱਬ ਮਿਲ ਜਾਣਾ ਸੀਗਾ। ਸੋ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਰੱਬ ਹੈ, ਸਾਡਾ ਜਿਹੜਾ ਨਰਕ ਆ, ਉਹ ਸਾਡੇ ਬਾਬਾ ਸਾਹਿਬ ਅੰਬੇਡਕਰ ਨੇ ਹੀ ਕੱਟਿਆ। ਸੋ ਜਿਹੜੀ ਚੀਜ਼ ਤੋਂ ਉਹਨੂੰ ਤਕਲੀਫ ਆ, ਮੈਂ ਆਪਣੇ ਸਾਥੀ ਵੀਰਾਂ ਨੂੰ ਕਹੂੰਗਾ ਕਿ ਉਹਨੂੰ ਜਿਸ ਨਾਮ ਤੋਂ ਤਕਲੀਫ ਆ, ਸਾਰੇ ਹੀ ਇੱਕ ਇੱਕ ਵਾਰੀ ਜ਼ਰੂਰ।
ਅੰਬੇਡਕਰ ਅੰਬੇਡਕਰ
ਅੰਬੇਡਕਰ ਅੰਬੇਡਕਰ
ਅੰਬੇਡਕਰ ਅੰਬੇਡਕਰ,
ਮੈਂ ਵੀ ਅੰਬੇਡਕਰ, ਅੰਬੇਡਕਰ ਅੰਬੇਡਕਰ,
ਅੰਬੇਡਕਰ,
ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ। Amit Shah ਅਸਤੀਫਾ ਦਿਓ, Amit Shah ਅਸਤੀਫਾ ਦਿਓ, ਬੀਜੇਪੀ ਮੁਰਦਾਬਾਦ, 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 ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੋ ਅੱਜ guru ravidas tiger force ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ। ਜੇਕਰ ਜਲਦੀ ਭਾਰਤ ਦੇ ਗ੍ਰਹਿ ਮੰਤਰੀ Amit Shah ਵੱਲੋਂ ਮਾਫੀ ਨਹੀਂ ਮੰਗੀ ਗਈ ਤੇ ਇਹ ਜਿਹੜਾ ਰੋਸ ਮੁਜ਼ਾਹਰਿਆਂ ਦੀ ਜਿਹੜੀ ਲੜੀ ਆ, ਇਹਨੂੰ ਜਲਦੀ ਪੂਰੇ ਭਾਰਤ ਦੇ ਵਿੱਚ ਤੇਜ਼ ਕੀਤਾ ਜਾਊਗਾ।
ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਕੇਂਦਰੀ ਮੰਤਰੀ Amit Shah ਵੱਲੋਂ ਵਿਧਾਨ ਸਭਾ ਦੇ ਵਿੱਚ ਇੱਕ ਬਾਬਾ ਸਾਹਿਬ ਅੰਬੇਡਕਰ ਜੀ ਦੇ ਲਈ ਜਿਹੜੇ ਸ਼ਬਦ ਬੋਲੇ ਗਏ, ਅਪਸ਼ਬਦ ਬੋਲੇ ਗਏ ਆ ਕਿ ਜੇ ਤੁਸੀਂ ਅੰਬੇਡਕਰ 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 ਇੱਕ ਨਵਾਂ ਟ੍ਰੈਂਡ ਆਇਆ, ਅਗਰ ਤੁਸੀਂ ਇਹਦੀ ਜਗ੍ਹਾ ਭਗਵਾਨ ਦਾ ਨਾਂ ਲੈਂਦੇ ਤੇ ਤੁਹਾਨੂੰ ਰੱਬ ਮਿਲ ਜਾਣਾ ਸੀ ਜਾਂ ਸਵਰਗ ਮਿਲ ਜਾਣਾ ਸੀ। ਪਰ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਸਦੀਆਂ ਪਹਿਲਾਂ ਸਾਨੂੰ ਨਾ ਤਾਂ ਕਿਸੇ ਆਣ ਕੇ ਕਿਸੇ ਦੇਵਤੇ ਨੇ ਜਾਂ ਕਿਸੇ ਨੇ ਸਾਨੂੰ ਹੀ ਸਾਡੀ ਸਾਰ ਨਹੀਂ ਲਈ। ਸੋ ਜਦੋਂ ਤੋਂ ਬਾਬਾ ਸਾਹਿਬ ਅੰਬੇਡਕਰ ਦਾ ਸੰਵਿਧਾਨ ਲਿਖਿਆ ਗਿਆ। ਜਦੋਂ ਤੋਂ ਬਾਬਾ ਸਾਹਿਬ ਆਏ ਆ, ਸਾਡੇ ਰਹਿਬਰਾਂ ਨੇ ਹਾਂ ਦਾ ਨਾਰਾ ਮਾਰਿਆ, ਉਦੋਂ ਤੋਂ ਸਾਨੂੰ ਜਿਹੜਾ ਬਾਬਾ ਸਾਹਿਬ ਅੰਬੇਡਕਰ ਜੀ ਦਾ ਦਿਖਾਇਆ ਹੋਇਆ ਜਾਣੀ ਕਿ ਸਵਰਗ ਦਿਖਿਆ, ਉਹ ਸਾਨੂੰ ਬਾਬਾ ਸਾਹਿਬ ਅੰਬੇਡਕਰ ਜੀ ਦੇ ਆਉਣ ਤੇ ਹੀ ਦਿਖਿਆ ਹੈ। ਬਾਕੀ ਨਾ ਹੀ ਤੇ ਸਾਨੂੰ ਕਿਸੇ ਭਗਵਾਨ ਨੇ ਪਹਿਲਾਂ ਆ ਕੇ ਪੁੱਛਿਆ, ਨਾ ਹੀ ਕਿਸੇ ਭਗਵਾਨ ਨੇ ਸਾਡੀ ਸਾਰ ਲਈ, ਨਾ ਹੀ, ਕਿਉਂਕਿ ਗਰੀਬਾਂ ਮਜਲੂਮਾਂ ਤੇ ਅਤਿਆਚਾਰ ਆਪ ਸਭ ਨੂੰ ਪਤਾ ਪਏ ਹੁੰਦੇ ਰਹੇ ਆ, ਕਿਉਂਕਿ ਮਨੂ ਸਮ੍ਰਿਤੀ ਦੇ ਵਿੱਚ ਵੀ ਕਈ ਕੁਝ ਲਿਖਿਆ ਗਿਆ ਆ। ਕਿਉਂਕਿ ਜੇ ਉਹਨਾਂ ਦਾ ਭਗਵਾਨ ਤੇ ਸਾਡਾ ਵੀ ਕੋਈ ਭਗਵਾਨ ਹੈ। ਜੇ ਅਗਰ ਸਾਡਾ ਕੋਈ ਭਗਵਾਨ ਹੈ, ਸਾਡੇ ਸਤਿਗੁਰੂ ਵਾਲਮੀਕ ਜੀ, ਗੁਰੂ ਰਵਿਦਾਸ ਮਹਾਰਾਜ, ਗੁਰੂ ਨਾਨਕ ਦੇਵ ਸਾਹਿਬ, ਸਾਡੇ ਬਾਬਾ ਸਾਹਿਬ ਅੰਬੇਡਕਰ ਜੀ, ਜਿਨ੍ਹਾਂ ਨੇ ਸਾਨੂੰ ਇੱਥੇ ਲਿਆ ਕੇ ਅੱਜ ਇੱਥੇ ਜੇ ਅਸੀਂ ਇਸ ਚੌਂਕ ਦੇ ਵਿੱਚ ਖੜੇ ਆ, ਜੇ ਚੌਂਕ ਇਹ ਬਣਾਇਆ ਗਿਆ ਤੇ ਸਭ ਉਹਨਾਂ ਦੇ ਸੰਵਿਧਾਨ ਦੀ ਬਦੌਲਤ, ਉਹਨਾਂ ਦੀ ਬਦੌਲਤ ਆ। ਸੋ ਸਾਥੀਓ, ਮੈਂ ਆਪ ਸਭ ਨੂੰ ਕਹਿਣਾ ਚਾਹੁੰਦਾ ਹਾਂ ਕਿ ਆਪ ਸਭ ਜਾਗਰੂਕ ਹੋਵੋ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਆ, ਇਹਨਾਂ ਲੋਕਾਂ ਨੂੰ, ਜੇ ਇਹ ਲੋਕ ਸਾਡੇ ਰਹਿਬਰਾਂ ਨੂੰ ਨੀਚਾ ਦਿਖਾਲਦੇ ਆ, ਅਸੀਂ ਇਹ ਕਹਿਣਾ ਚਾਹੁੰਦੇ ਕਿ ਅਸੀਂ ਸਾਰੇ ਰਲ ਕੇ ਹਮਲਾ ਮਾਰੀਏ ਤਾਂ ਕਿ ਇਹ ਜਿਹੜੀ ਸਰਕਾਰ ਆ, ਇਹ ਸਰਕਾਰ ਉਥੋਂ ਚਲਦੀ ਕਰੋ, ਤਾਂ ਕਿ ਜਿਹੜਾ ਆਪਣੇ ਲੋਕਾਂ ਦੀ ਹਾਂ ਦਾ ਨਾਰਾ ਮਾਰਨ ਵਾਲੀ ਕੋਈ ਸਰਕਾਰ ਵਧੀਆ ਆਵੇ। ਸੋ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਤੁਹਾਡਾ ਧੰਨਵਾਦ ਜੋ ਤੁਸੀਂ ਆਏ ਆ। ਸੋ
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।